ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਰਾਕੇਸ਼। ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨ ਵਾਸਤੇ ਆਨਲਾਈਨ ਆਇਆ। ਆਪਣੇ ਜਿਹੜੇ ਪੰਜਾਬ ਤੋਂ ਕਾਫੀ ਭੈਣ ਭਰਾ ਨੇ ਜਿਹੜੇ ਕਿ ਬਾਹਰ ਆਉਣ ਦੇ ਇੱਛੁਕ ਨੇ, ਬਾਹਰ ਜਾਣਾ ਚਾਹੁੰਦੇ ਨੇ, ਘਰ ਦੇ ਮਾੜੇ ਹਾਲ ਨੇ, ਜੋ ਵੀ ਹਾਲਾਤ ਨੇ ਘਰ ਦੇ ਵਿੱਚ, ਤੋਂ ਬਾਹਰ ਜਾਣ ਦੇ ਇੱਛੁਕ ਨੇ। ਅਤੇ ਕੁਛ ਕੁ ਲੋਕ ਨੇ ਸਾਡੇ ਪੰਜਾਬ ਦੇ ਵਿੱਚ ਕਿ ਜੋ ਉਹਨਾਂ ਦੀ ਮਜਬੂਰੀ ਦਾ ਫਾਇਦਾ ਚੱਕਦੇ ਨੇ। ਇੱਦਾਂ ਹੀ ਹੋਇਆ, ਮੈਂ ਹੁਣੇ ਕੱਲ੍ਹ ਸਫ਼ਰ ਕਰ ਰਿਹਾ ਸੀਗਾ ਆਪਣਾ ਇੰਡੀਆ ਤੋਂ ਸਪੇਨ ਦਾ, ਅਤੇ ਮੇਰੀ ਫਲਾਈਟ ਦੇ ਵਿੱਚ ਇੱਕ ਵੀਰ ਮੈਨੂੰ ਟੱਕਰਿਆ, ਪੰਜਾਬ ਦਾ ਗੁਰਦਾਸਪੁਰ ਦਾ ਰਹਿਣ ਵਾਲਾ ਸੀ ਉਹ। ਅਤੇ ਉਹ ਬੰਦੇ ਨੂੰ ਨਾ ਇੰਗਲਿਸ਼ ਆ ਰਹੀ ਸੀ, ਨਾ ਹਿੰਦੀ ਆ ਰਹੀ ਸੀ, ਜੱਟ ਜੱਟ ਬੰਦਾ ਸੀਗਾ, ਠੀਕ ਹੈ ਜੀ, ਪੰਜਾਬੀ ਸੀਗਾ ਆਪਣਾ। ਅਤੇ ਉਸ ਬੰਦੇ ਕੋਲੋਂ ਏਅਰ ਹੋਸਟਸ ਤੱਕ ਨਾਲ ਵੀ ਗੱਲ ਨਹੀਂ ਕੀਤੀ ਜਾ ਰਹੀ ਸੀ ਪ੍ਰੋਪਰਲੀ। ਅਤੇ ਮੈਂ ਉਹਦੇ ਨਾਲ ਗੱਲ ਕੀਤੀ ਉਹਨੂੰ, ਅਤੇ ਉਹ ਬੰਦਾ ਵਿੱਚ ਮੇਰੇ ਕੋਲ ਆ ਕੇ ਬੈਠਾ ਅਤੇ ਉਹਨੇ ਗੱਲ ਦੱਸੀ ਮੈਨੂੰ, ਕਹਿੰਦਾ ਭਾਅ ਜੀ ਮੇਰੇ ਰਿਸ਼ਤਾ ਰਿਸ਼ਤੇਦਾਰ ਆ ਮੇਰਾ ਏਜੰਟ, ਜਿਹਨੇ ਕਿ ਮੇਰੇ ਤੋਂ ਬਾਰਾਂ ਲੱਖ ਰੁਪਏ ਲੈ ਲਿਆ ਇਟਲੀ ਦਾ, ਜਿਹਨੇ ਕਿ ਬਾਰਾਂ ਲੱਖ ਰੁਪਏ ਮੇਰੇ ਤੋਂ ਇਟਲੀ ਦਾ ਲੈ ਲਿਆ ਨੌ ਮਹੀਨੇ ਦੇ ਪੇਪਰ ਵਾਲਾ। ਹਾਲਾਂਕਿ ਉਹਨੇ ਇੱਕ ਮਹੀਨੇ ਬਾਅਦ ਕਹਿੰਦਾ ਮੈਨੂੰ ਪਾਸਪੋਰਟ ਮਿਲਿਆ ਉਹਦੇ ਕੋਲ। ਅਤੇ ਉਸ ਬੰਦੇ ਨੇ ਉਹਦੀ ਪੂਰੀ ਸਾਹ ਵੀ ਨਹੀਂ ਲਿੱਤੀ, ਉਸ ਬੰਦੇ ਨੇ ਉਹਨੂੰ ਸਿਰਫ ਉੱਥੇ ਤੱਕ ਹੀ ਰੱਖਿਆ ਕਿ ਕਹਿੰਦਾ ਮੈਂ ਤੈਨੂੰ ਸਿਰਫ ਏਅਰਪੋਰਟ ਦੀ ਐਂਟਰੀ ਦਊਂਗਾ, ਹੋਰ ਕੁਛ ਨਹੀਂ। ਉਹ ਵਿਚਾਰਾ ਇੰਨਾ ਦੁਖੀ ਸੀਗਾ, ਇੰਨਾ ਹਰਾਸ ਸੀ, ਕਹਿੰਦਾ ਮੈਂ ਕਰਜ਼ਾ ਚੱਕ ਕੇ ਆਪਣਾ ਉਹਨੂੰ ਪੈਸੇ ਦਿੱਤੇ ਬਾਰਾਂ ਲੱਖ ਰੁਪਏ, ਕਦੀ ਕਿਸੇ ਕੋਲੋਂ ਕਰਜ਼ਾ ਚੱਕ, ਕਦੀ ਕਿਸੇ ਕੋਲੋਂ, ਦੋ ਭੈਣਾਂ ਵਾਂ ਘਰੇ, ਮਾਂ ਇਕੱਲੀ ਆ, ਪਿਓ ਸਿਰ 'ਤੇ ਨਹੀਂ ਹੈਗਾ। ਨਾ ਮੈਨੂੰ ਉੱਥੇ ਕਹਿੰਦਾ ਪਤਾ ਕਿਸੇ ਕੋਲ ਕਿਹਦੇ ਕੋਲ ਜਾਣਾ, ਕਿਹਦੇ ਕੋਲ ਨਹੀਂ ਜਾਣਾ। ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਯਾਰ, ਕਿਸੇ ਦੀ ਮਜਬੂਰੀ ਦਾ ਇੰਨਾ ਫਾਇਦਾ ਨਾ ਚੱਕੋ, ਸਿਰਫ ਕੁਛ ਪੈਸਿਆਂ ਵਾਸਤੇ, ਆਪਣੇ ਪੈਸਿਆਂ ਵਾਸਤੇ ਕਿਸੇ ਦਾ ਮਜਬੂਰੀ ਦਾ ਫੈਸਾ ਫਾਇਦਾ ਨਾ ਚੱਕੋ। ਅਗਰ ਤੁਸੀਂ ਕੋਈ ਕੰਮ ਕਰ ਵੀ ਰਹੇ ਹੋ ਕਿਸੇ ਦਾ, ਅਗਰ ਕਿਸੇ ਦਾ ਕਿਸੇ ਦਾ ਭਲਾ ਕਰਕੇ ਕੰਮ ਕਰ ਰਹੇ ਹੋ, ਕਿਸੇ ਦਾ ਵੀਜ਼ਾ ਲਵਾ ਰਹੇ ਹੋ ਜਾਂ ਕੁਛ ਕਰ ਰਹੇ ਹੋ, ਉਸ ਬੰਦੇ ਨੂੰ ਪੂਰੀ ਤਰ੍ਹਾਂ ਨਾਲ ਉਹਨੂੰ ਗਾਈਡੈਂਸ ਦਿਓ, ਉਹਨੂੰ ਪੂਰੀ ਤਰ੍ਹਾਂ ਨਾਲ ਉਹਨੂੰ ਗਾਈਡ ਕਰੋ ਤਾਂ ਕਿ ਉਹ ਬਾਹਰ ਆ ਕੇ ਜ਼ਿਆਦਾ ਪਰੇਸ਼ਾਨ ਨਾ ਹੋਣ। ਉਹਨਾਂ ਨੂੰ ਐਟਲੀਸਟ ਉਹਨਾਂ ਨੂੰ ਉਹਨਾਂ ਦੇ ਰਹਿਣ ਦਾ ਕੁਛ ਨਾ ਕੁਛ, ਉਹਨਾਂ ਨੂੰ ਤਿੰਨ ਚਾਰ ਦਿਨ ਵਾਸਤੇ ਰਹਿਣ ਦਾ ਉਹਨਾਂ ਦਾ ਕੋਈ ਨਾ ਕੋਈ ਉਹਨਾਂ ਦਾ ਪ੍ਰਬੰਧ ਕਰਕੇ ਦਿਓ। ਤੁਸੀਂ ਬਾਰਾਂ ਲੱਖ ਰੁਪਇਆ ਲੈ ਰਹੇ ਹੋ ਯਾਰ ਇੱਕ ਵੀਜ਼ੇ ਵਾਸਤੇ, ਇੱਕ ਬਾਰਾਂ ਬਾਰਾਂ ਲੱਖ, ਪੰਦਰਾਂ ਪੰਦਰਾਂ ਲੱਖ ਰੁਪਏ ਤੁਸੀਂ ਲੈ ਰਹੇ ਹੋ, ਚਾਰਜ ਕਰ ਰਹੇ ਹੋ। ਥੋੜ੍ਹਾ ਜਿਹਾ ਤਾਂ ਤੁਸੀਂ ਉਸ ਰੱਬ ਕੋਲੋਂ ਵੀ ਡਰੋ। ਸਭ ਨੂੰ ਪਤਾ ਅੱਜ ਦੇ ਟਾਈਮ ਉੱਤੇ ਕਿ ਵੀਜ਼ਾ, ਨੋਰਮਲ ਵੀਜ਼ਾ ਵੀ ਅਗਰ ਤੁਸੀਂ ਅਪਲਾਈ ਕਰਦੇ ਹੋ ਤਾਂ ਆਸਾਨੀ ਨਾਲ ਮਿਲ ਜਾਂਦੇ ਆ, ਜਾਂ ਸਾਰੀਆਂ ਗੌਰਮੈਂਟਸ ਦੇ ਰਹੀਆਂ ਵਾ ਜਾਂ ਕਿੱਦਾਂ, ਪਰ ਤੁਸੀਂ ਇੰਨਾ ਇੰਨਾ ਪੈਸਾ ਚਾਰਜ ਕਰ ਰਹੇ ਹੋ, ਐਟਲੀਸਟ ਉਸ ਬੰਦੇ ਨੂੰ ਕੁਛ ਸਰਵਿਸ ਤਾਂ ਦਿਓ। ਉਹ ਕੱਲ੍ਹ ਇੰਨਾ ਪਰੇਸ਼ਾਨ ਸੀ ਵਿਚਾਰਾ, ਮੈਨੂੰ ਕਹਿੰਦਾ ਭਾਅ ਜੀ ਏਅਰਪੋਰਟ 'ਤੇ ਆ ਕੇ ਏਜੰਟ ਨੇ ਮੈਨੂੰ ਇੰਨੀ ਗੱਲ ਦੱਸੀ ਕਿ ਆਪਣਾ ਮੇਰਾ ਸਿਰਫ ਏਅਰਪੋਰਟ ਤੱਕ ਦਾ ਕੰਮ ਸੀਗਾ, ਠੀਕ ਹੈ, ਉਸ ਤੋਂ ਅੱਗੇ ਤੂੰ ਜਾਣੇ ਤੇਰਾ ਕੰਮ ਜਾਣੇ। ਕਹਿੰਦਾ ਨਾ ਮੈਂ ਇੱਧਰ ਦਾ ਨਾ ਮੈਂ ਉੱਧਰ ਦਾ, ਮੈਨੂੰ ਸਮਝ ਨਾ ਲੱਗੇ ਮੈਂ ਕੀ ਕਰਾਂ। ਉਹ ਵਿਚਾਰੇ ਦੀ ਜੇਬ ਦੇ ਵਿੱਚ ਕਹਿੰਦਾ ਸਿਰਫ ਚਾਰ ਸੌ ਯੂਰੋ ਲੈ ਕੇ ਨਿਕਲਿਆ ਘਰੋਂ, ਉਹ ਵੀ ਕਿਸੇ ਤੋਂ ਉਧਾਰੇ ਮੰਗ ਕੇ, ਠੀਕ ਹੈ। ਚਾਰ ਸੌ ਯੂਰੋ ਦੇ ਨਾਲ ਕਿੱਥੇ ਗੁਜ਼ਾਰਾ ਕਰੇਗਾ, ਕਿੱਥੇ ਜਾਏਗਾ, ਕਿੱਥੇ ਰਹੇਗਾ, ਉਹਨੂੰ ਖੁਦ ਨਹੀਂ ਪਤਾ ਸੀ।
ਸੋ ਪਲੀਜ਼ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ, ਹੱਥ ਜੋੜ ਕੇ ਬੇਨਤੀ ਕਰੂੰਗਾ, ਜੋ ਵੀ ਇੱਦਾਂ ਦਾ ਕੰਮ ਕਰਦੇ ਨੇ, ਜੋ ਵੀ ਜੋ ਵੀ ਏਜੰਟੀ ਦਾ ਕੰਮ ਕਰਦੇ ਨੇ ਪੰਜਾਬ ਦੇ ਵਿੱਚ, ਜੋ ਵੀ ਇਹ ਕੰਮ ਕਰਦੇ ਨੇ, ਪਲੀਜ਼ ਕਰੋ। ਮੈਂ ਤੁਹਾਨੂੰ ਕੰਮ ਕਰਨ ਤੋਂ ਮਨਾ ਨਹੀਂ ਕਰਦਾ, ਤੁਹਾਡੀ ਆਪਣੀ ਰੋਜ਼ੀ ਰੋਟੀ ਹੈ, ਜਿੱਦਾਂ ਮਰਜ਼ੀ ਤੁਸੀਂ ਕਰੋ, ਬਟ ਐਟਲੀਸਟ ਉਸ ਬੰਦੇ ਨੂੰ ਸਹੀ ਤਰੀਕੇ ਨਾਲ ਗਾਈਡੈਂਸ ਦਿਓ ਤਾਂ ਕਿ ਉਹ ਬੰਦਾ ਹਰਾਸ ਨਾ ਹੋਵੇ। ਕੀ ਮਿਲ ਗਿਆ? ਤੁਸੀਂ ਉਹਦੇ ਕੋਲ ਪੈਸੇ ਤਾਂ ਲੈ ਹੀ ਲਏ, ਨਹੀਂ ਉਹ ਕੱਲ੍ਹ ਉਹ ਪੂਰੀ ਫਲਾਈਟ ਦੇ ਵਿੱਚ, ਮੇਰੇ ਖਿਆਲ ਵਿੱਚ ਜਿੰਨੀ ਦੇਰ ਦੀ ਫਲਾਈਟ ਸੀ, ਪੂਰੀ ਫਲਾਈਟ 'ਚ ਉਹ ਉਸ ਬੰਦੇ ਨੂੰ, ਆਪਣੇ ਉਸ ਰਿਸ਼ਤੇਦਾਰ ਸੀ, ਉਹਨੂੰ ਗਾਲਾਂ ਕੱਢਦਾ ਆਇਆ, ਉਹਨੂੰ ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਬਦਦੁਆਵਾਂ ਦਿੰਦਾ ਆਇਆ ਉਹ। ਠੀਕ ਹੈ, ਤਾਂ ਕੀ ਮਿਲ ਜਾਏਗਾ? ਕਿਸੇ ਦੀ ਹਾਹ ਲੈ ਕੇ ਬਹਿ ਜਾਓਗੇ ਤੁਸੀਂ, ਕੀ ਕਰ ਲਓਗੇ? ਕੋਈ ਫਾਇਦਾ ਨਹੀਂ ਇੱਦਾਂ ਦੇ ਪੈਸੇ ਦਾ, ਇੱਦਾਂ ਦੀ ਕਮਾਈ ਦਾ ਵੀ ਕੋਈ ਫਾਇਦਾ ਨਹੀਂ। ਸੋ ਪਲੀਜ਼ ਮੇਰੀ ਇਹੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਪਹਿਲੀ ਗੱਲ ਤਾਂ ਇੱਦਾਂ ਦਾ ਕੋਈ ਕੰਮ ਕਰੋ ਹੀ ਨਾ, ਕਿਉਂਕਿ ਸਭ ਨੂੰ ਪਤਾ, ਤੁਹਾਨੂੰ ਵੀ ਪਤਾ ਕਿ ਬਾਰਾਂ ਬਾਰਾਂ ਲੱਖ ਰੁਪਇਆ ਨਹੀਂ ਲੱਗਦਾ। ਬਟ ਅਗਰ ਤੁਸੀਂ ਚਾਰਜ ਕਰ ਰਹੇ ਹੋ ਅਗਰ ਕਿਸੇ ਨੂੰ, ਠੀਕ ਹੈ ਨਾ, ਬਟ ਉਸ ਚੀਜ਼ ਨੂੰ ਸਹੀ ਤਰੀਕੇ ਨਾਲ ਗਾਈਡੈਂਸ ਵੀ ਦਿਓ ਤਾਂ ਕਿ ਉਹ ਬੰਦਾ ਹਰਾਸ ਨਾ ਹੋਵੇ।